ਬੜਾ ਹਿੰਮਤ ਦਾ ਕੰਮ ਕੀਤਾ ਭਾਜੀ ਤੁਸੀਂ। ਡਿੱਗ ਲੈਣ ਦੋ, ਡਿੱਗ ਲੈਣ ਦੋ, ਕੋਈ ਨਹੀਂ।
ਆਹ ਲੈ ਲਓ, ਹੱਥ ਵਿੱਚੋਂ ਆ ਕੇ ਖਿਸਕ ਗਈ। ਆਂਵਲੇ ਦੇ ਵੀ ਇਦਾਂ ਦੇ ਹੁੰਦੇ ਆ।
ਆਂਵਲੇ ਦੇ, ਹਾਂਜੀ ਹਾਂਜੀ।
ਆਹ ਦੇਖੋ ਤਾਂ ਪੱਤੇ ਦੇਖੋ, ਆਹ ਦੇ।
ਆਹ ਦੇਖੋ ਜੀ ਪੱਤੇ।
ਲਓ ਜੀ, ਕੰਢੀ ਦੇ ਇਲਾਕੇ ਲੋਅਰ ਸ਼ਿਵਾਲਿਕ ਰੇਂਜ, ਇਹਨੂੰ ਆਪਾਂ ਪਹਾੜਾਂ 'ਚ ਹੀ ਆ ਉਦਾਂ ਤਾਂ ਭਾਜੀ ਹੁਣ ਆ ਗਏ। Hoshiarpur ਦਾ ਇਲਾਕਾ ਜੀ, Hoshiarpur ਜ਼ਿਲ੍ਹਾ ਆ ਇਹ। ਤੇ ਭਾਜੀ ਹੁਣੀ ਜਿੱਦਾਂ ਦੱਸਿਆ ਵੀ ਇੱਥੋਂ ਆਪਾਂ ਕੋਈ ਜੜੀ ਬੂਟੀ ਲੱਭ ਰਹੇ ਹਾਂ, ਕੋਈ ਬੀਜ ਲੱਭ ਰਹੇ ਹਾਂ, ਸੋ that ਕਿ ਉਹਨੂੰ ਥੱਲੇ ਲੈ ਕੇ ਜਾ ਸਕੀਏ, ਉੱਥੇ ਬੀਜ ਸਕੀਏ।
ਓਹੋ ਹੋ,
ਤੇ ਆਹ ਭਾਜੀ ਨੂੰ ਇੱਥੇ ਰਸਤੇ ਵਿੱਚ ਦਿਖੀਆਂ ਰਤਕਾਂ। ਤੇ ਆਹ ਦੇਖੋ ਜੀ,
Gunja, ਹਿੰਦੀ ਚ Gunja।
ਇਹ Gunja ਵੀ ਕਹਿੰਦੇ ਇਹਨਾਂ ਨੂੰ। ਅੱਛਾ Gunja, ਲਿਆਓ ਫੜੋ, ਆਹ ਫੜੋ, ਮੈਂ ਲਾਉਣਾ, ਆਹ ਫੜੋ ਤੁਸੀਂ, ਮੈਂ ਚੜ੍ਹ ਕੇ ਲਾਉਣਾ ਉੱਪਰ। ਆਹ ਲਓ, ਲਓ ਜੀ, ਮੈਂ ਪਹੁੰਚ ਜਾਵਾਂਗਾ ਕਿ ਨਹੀਂ?
ਇੱਕ ਵਾਰੀ ਬੇਲ ਨੂੰ ਹੱਥ ਪਾ ਲਓ।
ਇਹ ਰਤਕਾਂ ਦੀ ਬੇਲ ਹੁੰਦੀ ਆ ਜੀ। ਹੈਂ,
ਹਾਂਜੀ,
ਆ ਥੋੜਾ ਜਿਹਾ ਹੱਥ ਪੈਣ ਦੀ ਉਮੀਦ ਘੱਟ ਆ,
ਡੰਡੇ ਨਾਲ ਖਿੱਚਾਂ।
ਪਰ ਮੈਂ ਕੋਸ਼ਿਸ਼ ਕਰ ਸਕਦਾ ਹੋਰ। ਇੱਕ ਮਿੰਟ, ਇੱਕ ਮਿੰਟ,
ਆਹ ਡੰਡਾ ਪਿਆ ਫੜਾਵਾਂ। ਆ ਲੈਂਟਾਨਾ ਦੇਖੋ ਤਾਂ ਕਿੱਧਰ ਆ ਗਈ ਉਹ। ਦੇਖਿਓ ਪੱਗ ਬਚਾ ਕੇ ਭਾਜੀ।
ਹਾਂ ਬਚਾ ਕੋਈ ਨਹੀਂ।
ਫੜੋ ਚੱਲੀ, ਦੇਖਿਓ ਧਿਆਨ ਨਾਲ, ਦੇਖਿਓ ਦੇਖਿਓ ਦੇਖਿਓ।
ਲਓ ਜੀ, ਇੱਕ ਨੂੰ ਪਿਆ ਹੱਥ ਹੁਣ।
ਆਵਾਂ
ਇਹ ਕੀ ਸਾਰੀ ਲਾਉਣੀ ਕਰਨੀ, ਕਿੱਦਾਂ ਕਰਨਾ
ਲਾਈਨ ਲਾ ਲੈਨੇ ਜਿੰਨੀ ਕੁ ਲਿਥਦੇ ਆ।
ਹੈ? ਆਹ ਲੈ ਲਓ, ਹੱਥ ਵਿੱਚੋਂ ਆ ਕੇ ਖਿਸਕ ਗਈ। ਇੱਕ ਵਾਰੀ ਫੇਰ ਟਰਾਈ ਮਾਰਦੇ ਆ।
ਹਾਂ ਦੇ ਉੱਪਰ ਭਾਜੀ ਤੁਹਾਡੇ
ਆਹੋ ਆਹ ਦੇ
ਇਹ ਲੱਗ ਗਏ ਆ। ਫੜ ਹੋ ਗਈ, ਫੜ ਹੋ ਗਈ।
ਬੇਲ ਆ,
ਤੇ ਹਰੀ ਆ ਬੇਲ।
ਇੱਥੋਂ ਤੋੜ ਲਵਾਂ?
ਨਹੀਂ ਨਹੀਂ, ਆ ਬੀਜ ਤੋੜ ਲਓ ਬਸ, ਬੇਲ ਰਹਿਣ ਦੋ,
ਲਓ ਜੀ ਦੇਖੋ ਬੀਜ, ਲਓ ਜੀ।
ਇਹ ਚ ਪਾਓ। ਇੱਕ ਮਿੰਟ ਇੱਕ ਮਿੰਟ।
ਨਾਲ ਦੇ ਨਾਲ ਭਾਜੀ ਵੀ ਇਹਨਾਂ ਦੇ ਗੁਣ ਵੀ ਦੱਸੋ ਤੁਸੀਂ, ਏਦਾਂ ਹੀ ਗੱਲ ਕਰਦੇ ਕਰਦੇ ਨਾ ਛੱਡ ਦਿਓ, ਸਿੱਧਾ ਜਿਹਾ ਰੱਖਿਓ ਉਹਨੂੰ।
ਇਹ ਭਾਜੀ ਜਿਹੜੇ ਹੈਗੇ ਪੱਤੇ ਇਹਨਾਂ ਦੇ, ਉਹ ਪੱਤੇ ਵੀ ਦਿਖਾ ਦਿਓ ਮਾੜੇ ਜਿਹੇ ਤੋੜ ਕੇ।
ਹਾਂਜੀ ਹਾਂਜੀ ਹਾਂਜੀ, ਇੱਕ ਮਿੰਟ ਦਿਖਾਉਣਾ। ਆਹ ਫੜਿਓ, ਆਹ ਪੱਤੇ ਜਿਹੜੇ ਨੇ ਤੁਸੀਂ ਜਿਹੜੇ ਉੱਦਾਂ ਹਰੇ ਵਾਲੇ ਹੈ ਨਾ।
ਨਹੀਂ ਨਹੀਂ, ਆ ਹਰੇ ਹਰੇ
ਇੱਕ ਮਿੰਟ, ਇਹ ਤਾਂ ਜਿੱਦਾਂ ਹੁੰਦੇ ਨਹੀਂ ਉਹਦੇ ਸ਼ੂਈ ਮੂਈ ਕਹਿ ਲਓ ਜਾਂ ਉਹਦੇ, ਹਾਂ ਸੂਪ ਪੂਲ ਵੀ।
ਸ਼ੂਈ ਮੁਈ ਸ਼ੂ ਬਬੂਲ।
ਤੇ ਆਂਵਲੇ ਦੇ ਵੀ ਇਦਾਂ ਦੇ ਹੁੰਦੇ ਆ।
ਆਂਵਲੇ ਦੇ, ਹਾਂਜੀ ਹਾਂਜੀ।
ਆਹ ਦੇਖੋ ਤਾਂ ਪੱਤੇ ਦੇਖੋ, ਆਹ ਦੇ।
ਆਹ ਦੇਖੋ ਜੀ ਪੱਤੇ। ਇਹ ਜਿੰਨਾ ਮਰਜ਼ੀ ਵੀ ਭਾਜੀ ਔਰਤਾਂ ਦੇ ਰਕਤ ਸਰਾਵ ਹੋਣ ਦਿਆ ਹੋਵੇ, ਮਤਲਬ ਕਿ ਬਲੀਡਿੰਗ, ਓਵਰ ਬਲੀਡਿੰਗ, ਜਾਂ ਬਵਾਸੀਰ ਦੀ ਵੀ ਬਲੀਡਿੰਗ ਜ਼ਿਆਦਾ ਹੋਣ ਡਈ, ਜਾਂ ਮਸੂੜਿਆਂ ਚੋਂ ਖੂਨ ਆਉਂਦਾ, ਤਾਂ ਇਹਦੇ ਜਿਹੜੇ ਆ ਇਦਾਂ ਥੋੜੇ ਕੁ ਪੱਤੇ ਜਿਹੜੇ ਆ ਲੈ ਕੇ ਚੱਬ ਲਓ ਜਾਂ ਚਟਣੀ ਬਣਾ ਕੇ ਖਾ ਲਓ, ਤਾਂ ਤੁਰੰਤ ਉਹਦੇ ਨਾਲ ਆਰਾਮ ਆ ਜਾਂਦਾ ਬੰਦੇ ਨੂੰ।
ਅੱਛਾ, ਬਲੀਡਿੰਗ, ਅੱਛਾ ਠੀਕ ਆ, ਠੀਕ ਆ ਜੀ। ਅੱਛਾ ਜੀ, ਅੱਛਾ ਜੀ, ਅੱਛਾ ਜੀ। ਦੇਖੋ ਤਾਂ
ਹਾਂ, ਖਿੱਚ ਲਓ ਤਾਂ ਤਾਂ ਵਾਲੇ ਉੱਪਰ ਤਾਂ ਵੈਸੇ ਬਹੁਤ ਆ ਯਾਰ, ਖਿੱਚੋ ਤਾਂ ਹੌਲੀ ਹੌਲੀ, ਟੁੱਟੇ ਨਾ।
ਮੈਨੂੰ ਲੱਗਾ ਵੀ ਜਿੱਦਾਂ ਡੂਮਣਾ ਆ ਗਿਆ ਹੁੰਦਾ।
ਉਹ ਪੱਤਿਆਂ ਦੀ ਹਵਾ ਆਈ ਨਾ, ਆਵਾਜ਼ ਜੀ।
ਲਓ ਜੀ, ਹੋਰ
ਤੋੜ ਲਓ, ਤੋੜ ਲਓ, ਬਣ ਜੂ ਗੱਲ।
ਨਹੀਂ ਜ਼ਿਆਦਾ ਦੂਰ ਆ ਉੱਦਾਂ, ਬਾਕੀ
ਆ ਤਾਂ ਗਏ ਉਦਾਂ, ਆ ਗਏ ਆ ਗਏ। ਬੜਾ ਹਿੰਮਤ ਦਾ ਕੰਮ ਕੀਤਾ ਭਾਜੀ ਤੁਸੀਂ। ਡਿੱਗ ਲੈਣ ਦੋ, ਡਿੱਗ ਲੈਣ ਦੋ, ਕੋਈ ਨਹੀਂ, ਚੱਕਦਾ ਮੈਂ।
ਹਾਂ ਲਓ,
ਵੀਡੀਓ ਕਰ ਦਵਾਂ ਬੰਦ?
ਹਾਂ ਕਰ ਦੋ ਕਰ ਦੋ। ਚਲੋ ਜੀ, ਬਹੁਤ ਵਧੀਆ ਦੱਸਿਆ ਭਾਜੀ ਤੁਸੀਂ ਜਿਹੜੀ ਇਨਫੋਰਮੇਸ਼ਨ ਦੱਸੀ ਇਹਦੀ ਰਤਕਾਂ ਦੀਆਂ, ਜਿਹੜੇ ਬੀਜ ਆ ਜਾਂ ਇਹਦੇ ਪੱਤੇ ਆ। ਤੇ ਠੀਕ ਆ ਜੀ ਭਾਜੀ, ਹੋਰ ਕੁਛ ਇਹਦਾ ਇਦਾਂ ਦਾ ਕੋਈ ਗੁਣ ਹੋਵੇ?
ਇਹ ਜਿਹੜੇ ਬੀਜ ਆ, ਇਹਦੇ ਵਿੱਚ ਰਤਕਾਂ ਇੱਕ ਹੁੰਦੀਆਂ ਆ ਸਫੇਦ,
ਹਾਂਜੀ ਹਾਂਜੀ ਹਾਂਜੀ, ਦਿਖਾਇਓ। ਅੱਛਾ, ਇਹਨਾਂ ਦੇ ਵਿੱਚ ਇੱਕ ਸਫੇਦ ਰਤਕਾਂ ਵੀ ਹੁੰਦੀਆਂ ਆ।
ਸਫੇਦ ਹੁੰਦੀਆਂ ਆ, ਉਹਨਾਂ ਦੇ ਜਿਹੜਾ ਕੌਂਚ ਬੀਜ ਹੁੰਦੇ ਆ, ਉਹਨਾਂ ਨੂੰ ਤੇ ਇਹਨਾਂ ਨੂੰ ਦੋਨਾਂ ਨੂੰ ਸ਼ੁੱਧ ਕਰਕੇ, ਉਹ ਵਿਧੀ ਹੁੰਦੀ ਲੰਬੀ ਪ੍ਰੋਸੈਸ ਆ, ਸ਼ੁੱਧ ਕਰਕੇ ਤਾਂ ਉਹ ਤੋਂ ਮਰਦਾਨਾ ਕਮਜ਼ੋਰੀ ਲਈ ਵਰਤਿਆ ਜਾਂਦੀ ਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਅੱਛਾ ਅੱਛਾ ਅੱਛਾ, ਦੇਖੋ ਫੇਰ ਬਹੁਤ ਗੁਣ ਆ ਜੀ ਇਹ ਚ, ਐਵੇਂ ਥੋੜੀ ਆ ਗੱਲ ਹੈਂ।
ਹਾਂਜੀ, ਬਹੁਤ ਜ਼ਬਰਦਸਤ ਚੀਜ਼ ਆ ਇਹ।
ਦੇਖੋ ਤਾਂ ਕਿੱਦਾਂ ਆਪਾਂ ਪਿਛਲੀ ਵਾਰੀ ਜਦੋਂ ਦੇਖੇ ਇੱਦਾਂ ਜਿੱਦਾਂ ਨਾ ਮੋਤੀ ਜਗ ਰਹੇ ਹੁੰਦੇ, ਲਾਲ ਲਾਈਟਾਂ ਜਗ ਰਹੀਆਂ, ਕਿੰਨੀਆਂ ਸੋਹਣੀਆਂ ਲੱਗਦੀਆਂ ਦੇਖੋ ਕਲਰ।
ਹਾਂਜੀ ਹਾਂਜੀ। ਪਿੱਛੇ ਕਲਰ ਦੇਖੋ, ਇਹ ਰੱਤੀ ਉਹ ਆ ਜਿਹੜੀ ਇੱਕ ਸੌ ਪੱਚੀ ਐਮ ਜੀ।
ਹਾਂ, ਅੱਛਾ ਅੱਛਾ, ਤਾਂ
ਇਹ ਰੱਤੀ, ਇਹਦਾ ਰੱਤੀ ਮਤਲਬ ਕਿ ਕੀ ਕਹਿੰਦੇ ਇਹਨੂੰ ਪੰਜਾਬੀ, ਤੁਸੀਂ ਕੀ ਕਹਿੰਦੇ ਸੀ?
ਪਤਾ ਨਹੀਂ ਰਤਕਾਂ ਰਤਕਾਂ ਹੀ।
ਰਤਕਾਂ, ਰਤਕਾਂ।
ਹਾਂ ਹਾਂ, ਅੱਛਾ ਜੀ, ਅੱਛਾ,
ਇਹਨੂੰ ਰੱਤੀ ਤਾਂ ਕਹਿੰਦੇ ਆ ਕਿ ਇਹਦਾ ਜਿੰਨਾ ਇੱਕ ਦਾ ਵਜਨ ਆ ਨਾ, ਦੂਸਰੀ ਦਾ ਵਜਨ ਵੀ ਲਗਭਗ ਓਨਾ ਹੀ ਹੁੰਦਾ।
ਹਾਂਜੀ, ਅੱਛਾ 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 ਅੱਛਾ
ਇਹ ਤੋਂ ਰੱਤੀ ਮਾਛੇ ਅੱਗੇ ਇਦਾਂ ਬਣੇ, ਵਜਨ ਮੰਨ ਲਓ ਇਹ ਤੋਂ ਤੋਲਿਆ ਜਾਂਦਾ।
ਅੱਛਾ ਅੱਛਾ ਅੱਛਾ, ਤਾਂ ਹੀ ਠੀਕ ਆ, ਠੀਕ ਆ।
ਹਾਂਜੀ।
ਚਲੋ ਠੀਕ ਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਗੇ ਦੇਖਦੇ ਹਾਂ ਕੁਝ ਮਿਲਦਾ ਤੇ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਧੰਨਵਾਦ ਤੁਹਾਡਾ ਇਹ ਵੀਡੀਓ ਨੂੰ ਦੇਖਣ ਲਈ। ਮਿਲਦੇ ਹਾਂ ਬਹੁਤ ਹੀ ਜਲਦ ਨੈਕਸਟ ਵਲੌਗ ਵਿੱਚ।